ਗੁਰੂ ਪਿਆਰੇ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤੇ ਦੀ ਸਾਂਝ ਕਰੀਏ ਗੱਜ ਵਾਜ ਕੇ ਆਖੋ ਜੀ ਵਾਹੀ ਗੁਰੂ ਜੀ ਦਾ ਖਾਲਸਾ ਵਾਹੀ ਗੁਰੂ ਜੀ ਕੀ ਫਤਈ ਸਾ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ ਸਾ ਸੰਗਤ ਜੀ ਅੱਜ ਅਸੀਂ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਸਾ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਜਿਹੜੇ પતિ ਪਤਨੀ ਦੀ ਆਪਸ ਵਿੱਚ ਨਹੀਂ ਬਣਦੀ ਕਿਸੇ ਵੀ ਕਾਰਨ ਕਰਕੇ ਤਾਂ ਸਾ ਸੰਗਤ ਜੀ ਮਹਾਂਪੂਰਨ ਇਹ ਦੱਸੇ ਹੋਈ ਇਹ ਸ਼ਬਦ ਦਾ ਜਾਪ ਕਰ ਲਵੋ ਤੁਹਾਡੇ ਆਪਸ ਵਿੱਚ ਪਿਆਰ ਵੱਧ ਜਾਵੇਗਾ ਪਤੀ ਪਤਨੀ ਦਾ ਸਾਥ ਸੰਗਤ ਜੀ ਤੁਹਾਨੂੰ ਅਸੀਂ ਇਸ ਦੀ ਪੂਰੀ ਵਿਧੀ ਬਾਰੇ ਦੱਸਾਂਗੇ ਸਾਥ ਸੰਗਤ ਜੀ ਸੰਤ ਪਾਵਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਹੈ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਥ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰਾਂ ਨੂੰ ਸਾਥ ਸੰਗਤ ਜੀ ਮਹਾਂਪੁਰਖੀ ਕਹਿੰਦੇ ਨੇ ਪਾਈ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਕਹਿੰਦੇ ਜੇ ਅਸੀਂ ਕਿਸੇ ਦਾ ਭਲਾ ਕਰਾਂਗੇ ਤਾਂ ਹੀ ਵਾਹਿਗੁਰੂ ਜੀ ਸਾਡਾ ਭਲਾ ਕਰਨਗੇ ਸਾਥ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਪਰਬਾ ਅਜੀਤ ਸਿੰਘ ਜੀ ਹੰਸਾੜੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਥ ਸੰਗਤ ਜੀ ਮਹਾਪੁਰਜ ਜੀ ਕਹਿੰਦੇ ਨੇ ਪਾਈ ਨਾਨਕ ਦੁਖੀਆ ਸਭ ਸੰਸਾਰ ਸਾਥ ਸੰਗਤ ਜੀ ਬਹੁਤ سارے ਰਿਸ਼ਤੇ ਇਦਾਂ ਦੇ ਨੇ ਜਿਹਨਾਂ પતિ ਪਤਨੀ ਦੇ ਵਿੱਚ ਆਪਸ ਦੇ ਵਿੱਚ ਨਹੀਂ ਬਣਦੀ। ਹਰ ਟਾਈਮ ਲੜਾਈ ਝਗੜਾ ਹੀ ਹੁੰਦਾ ਰਹਿੰਦਾ ਹੈ। ਬਹੁਤ ਸਾਰੇ ਇਸ ਦੇ ਕਾਰਨ ਹਨ ਜਿਵੇਂ ਕਿ ਪਤੀ ਸ਼ਰਾਬ ਪਿੰਦਾ ਹੈ, ਕੋਈ ਨਸ਼ਾ ਕਰਦਾ ਹੈ। ਸਾਧ ਸੰਗਤ ਜੀ ਉਸ ਦੇ ਕਰਕੇ પતિ ਪਤਨੀ ਵਿੱਚ ਆਪਸ ਵਿੱਚ ਬਹੁਤ ਲੜਾਈ ਝਗੜਾ ਹੁੰਦਾ ਹੈ। ਜਿਸ ਕਰਕੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਪਿਆਰ ਵੀ ਨਹੀਂ ਰਹਿੰਦਾ। ਸਾਧ ਸੰਗਤ ਜੀ ਇੱਕ ਮਾਪਿਓ ਹੀ ਹੁੰਦੇ ਹਨ ਜਿਹੜੇ ਆਪਣੇ ਬੱਚਿਆਂ ਨੂੰ ਸਿਖਾਉਂਦੇ ਹਨ ਸਾਥ ਸੰਗਤ ਜੀ ਜਦੋਂ ਉਹਨਾਂ ਦੀ ਆਪਸ ਵਿੱਚ ਹੀ ਨਹੀਂ ਬਣਦੀ ਤਾਂ ਬੱਚਿਆਂ ਨੇ ਵੀ ਜੋ ਕੁਝ ਉਹ ਦੇਖਦੇ ਹਨ ਉਹ ਹੀ ਕੁਝ ਉਹਨਾਂ ਨੇ ਸਿੱਖਣਾ ਹੁੰਦਾ ਹੈ ਸਾਥ ਸੰਗਤ ਜੀ ਜਿਸ ਘਰ ਦੇ ਵਿੱਚ ਹਰ ਟਾਈਮ ਲੜਾਈ ਝਗੜਾ ਕਲੇਸ਼ ਹੁੰਦਾ ਹੈ ਸਾਥ ਸੰਗਤ ਜੀ ਉਸ ਘਰ ਦੇ ਵਿੱਚ ਕਦੀ ਵੀ ਬਰਕਤ ਨਹੀਂ ਰਹਿੰਦੀ ਕਿਉਂਕਿ ਸਾਸ ਸੰਗਤ ਜੀ ਜਿਹੜੀ ਇੱਕ ਪਤਨੀ ਹੁੰਦੀ ਹੈ ਨਾ ਇੱਕ ਇਸਤਰੀ ਹੁੰਦੀ ਹੈ ਵਾਈਗੋਤ ਜੀ ਨੇ ਉਸ ਨੂੰ ਲక్ష్ਮੀ ਦਾ ਰੂਪ ਮੰਨਿਆ ਹੈ ਸਾਸ ਸੰਗਤ ਜੀ ਜਦੋਂ ਉਹ ਹਰ ਟਾਈਮ ਘਰ ਦੇ ਵਿੱਚ ਦੁਖੀ ਹੋਵੇਗੀ ਪਰੇਸ਼ਾਨ ਹੋਵੇਗੀ ਸਾਸ ਸੰਗਤ ਜੀ ਉਹ ਖੁਸ਼ ਨਹੀਂ ਹੋਵੇਗੀ ਤਾਂ ਸਾਸ ਸੰਗਤ ਜੀ ਘਰ ਦੇ ਵਿੱਚ ਕਦੇ ਵੀ ਬਰਕਤ ਨਹੀਂ ਰਹਿੰਦੀ ਸਾਸ ਸੰਗਤ ਜੀ ਜੇਕਰ ਤੁਹਾਡੇ ਘਰ ਵਿੱਚ ਵੀ ਹਰ ਟਾਈਮ ਕਲਕੂਲੇਸ਼ਨ ਆਂਦਾ ਹੈ ਲੜਾਈ ਝਗੜੇ ਦਾ ਮਾਹੌਲ ਬਣਿਆ ਰਹਿੰਦਾ ਹੈ ਸਾਸ ਸੰਗਤ ਜੀ ਪਰਿਵਾਰ ਵਿੱਚ ਪਿਆਰ ਨਹੀਂ ਹੈ ਨਾ ਹੀ ਘਰ ਵਿੱਚ ਕੋਈ ਸੁੱਖ ਹੈ ਤਾਂ ਸਾਸ ਸੰਗਤ ਜੀ ਹਰ ਵੇਲੇ ਦੁੱਖ ਹੀ ਰਹਿੰਦੇ ਨੇ ਘਰ ਵਿੱਚ ਦਿਲ ਨਹੀਂ ਲੱਗਦਾ ਇੱਦਾਂ ਉਦਾਂ ਹੈ ਕਿ ਅਸੀਂ ਕਿਤੇ ਕਿਧਰੇ ਬਾਹਰ ਚਲੇ ਜਾਈਏ ਘਰ ਤੋਂ ਕਿਤੇ ਦੂਰ ਚਲੇ ਜਾਈਏ ਸਾਸ ਸੰਗਤ ਜੀ ਕਹਿੰਦੇ ਜਦੋਂ ਬੰਦਾ ਦੁਖੀ ਹੁੰਦਾ ਹੈ ਨਾ ਉਹ ਬਹੁਤ ਗਲਤ ਕਦਮ ਚੁੱਕ ਲੈਂਦਾ ਹੈ ਜਿਸ ਦਾ ਉਸ ਨੂੰ ਅੱਗੇ ਨਹੀਂ ਸੋਚਿਆ ਹੁੰਦਾ ਕਿ ਉਸ ਦਾ ਨਤੀਜਾ ਕੀ ਹੋਵੇਗਾ ਸਾਧ ਸੰਗਤ ਜੀ ਤਾਂ ਹੀ ਕਹਿੰਦੇ ਨੇ ਭਾਈ ਮਹਾਪੁਰਜ ਜੀ ਕਹਿੰਦੇ ਨੇ ਭਾਈ ਦੁੱਖ ਦੇ ਵਿੱਚ ਕਦੇ ਵੀ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ ਉਹ ਹਮੇਸ਼ਾ ਦੁਖਦਾਈ ਹੁੰਦਾ ਹੈ ਜੇਕਰ ਤੁਹਾਡੇ ਨਾਲ ਵੀ ਇਹ ਸਭ ਕੁਝ ਹੋ ਰਿਹਾ ਹੈ ਤਾਂ ਅੱਜ ਗੁਰਬਾਣੀ ਦੇ ऐसे शब्द बारे दसन जा रहे हैं जिसका चमत्कार जाप कर तो खुद देखोगे सात संग जी तोर कला कलेष पूरा मिट जाएगा घर के जिया प्यार हो जाएगा पति पत्नी की आपस में इन्नी बढ़न लग जाएगी कि तुम सोच भी नहीं सकते सास संंग जी और घर लड़ाई झगड़ा ਇਸ ਤਰ੍ਹਾਂ ਖਤਮ ਹੋ ਜਾਏਗਾ ਕਿ ਜਿਵੇਂ ਇੱਕ ਸੁਪਨਾ ਬਣ ਕੇ ਉਹ ਖਤਮ ਹੋ ਜਾਵੇ ਜਿਵੇਂ ਕਦੀ ਘਰ ਦੇ ਵਿੱਚ ਲੜਾਈ ਹੋਈ ਹੀ ਨਹੀਂ ਹੋਵੇ ਸાસ ਸੰਗਤ ਜੀ ਇੱਕ ਦੂਸਰੇ ਤੋਂ ਬਿਨਾ ਪਤੀ ਪਤਨੀ ਨਹੀਂ ਰਹਿਣਗੇ ਸਾਸ ਸੰਗਤ ਜੀ ਭੈਣ ਭਰਾਵਾਂ ਦਾ ਪਿਆਰ ਪੈ ਜਾਵੇਗਾ ਸਸ ਨੂੰ ਦਾ ਪਿਆਰ ਪੈ ਜਾਵੇਗਾ ਘਰ ਵਿੱਚ ਐਨੇ ਸੁੱਖ ਆ ਜਾਣਗੇ ਜ਼ਿੰਦਗੀ ਸੁਖੌਲੀ ਹੋ ਜਾਏਗੀ ंगत जी गुरु साहब जी इनी कृपा हो जाएगी इस शब्द का जाप ती संगत जी जाप करना है रोज सांगत जी इस शब्द जिंदगी बदल के रख देवेगा इस शब्द घर सुख ही सुख कर देगा सात जी ती इस शब्द का जाप इक्की दिन सागत जी ਇੱਕ ਦਿਨ ਰੋਜ਼ ਪੰਜ ਵਾਰ ਕਰਨਾ ਹੈ ਸਾਥ ਸੰਗਤ ਜੀ ਇਹ ਕੋਈ ਵੀ ਕਰਦਾ ਜੀ ਕਰ ਸਕਦਾ ਹੈ ਜੋ ਚਾਹੁੰਦਾ ਹੈ ਕਿ ਸਾਡੇ ਘਰ ਪਰਿਵਾਰ ਵਿੱਚ ਆਪਸੀ ਮੇਲ ਹੋ ਜਾਵੇ ਘਰ ਦੇ ਵਿੱਚ ਖੁਸ਼ੀਆਂ ਆ ਜਾਣ ਸਾਥ ਸੰਗਤ ਜੀ ਪਤੀ ਪਤਨੀ ਦੇ ਆਪਸ ਵਿੱਚ ਕਲੇਸ਼ ਖਤਮ ਹੋ ਜਾਵੇ ਸਾਥ ਸੰਗਤ ਜੀ ਜਿਹੜੇ ਪਤੀ ਪਤਨੀ ਦੀ ਆਪਸ ਵਿੱਚ ਨਹੀਂ ਬੰਦੀ ਇੱਕ ਦੂਸਰੇ ਨੂੰ ਦੇਖ ਕੇ ਲੜਨ ਲੱਗ ਜਾਂਦੇ ਹਨ ਪਰਿਵਾਰ ਦਾ ਹਰ ਮੈਂਬਰ ਆਪਸ ਵਿੱਚ ਲੜਦਾ ਹੀ ਰਹਿੰਦਾ ਹੈ ਪਤੀ ਪਤਨੀ ਦਾ ਆਪਸ ਵਿੱਚ ਪਿਆਰ ਨਹੀਂ ਹੈ ਸਾਧ ਸੰਗਤ ਜੀ ਤੁਸੀਂ ਇਸ ਸ਼ਬਦ ਦਾ जाप ਕਰਨਾ ਹੈ ਜੋ ਵੀ ਮੈਂਬਰ ਆਪਣੇ ਘਰ ਦੀ ਭਲਾਈ ਚਾਹੁੰਦਾ ਹੈ ਉਹ ਆਪਣੇ ਪਰਿਵਾਰ ਵਿੱਚ ਕਲੇਸ਼ ਖਤਮ ਕਰਨ ਲਈ ਇਸ ਸ਼ਬਦ ਦਾ जाप ਕਰ ਲੋ ਗੁਰੂ ਮਹਾਰਾਜ ਜੀ ਇਹਨੇ ਕਿਰਪਾ ਕਰ ਦੇਣਗੇ ਕਿ ਦੁਬਾਰਾ ਕਦੀ ਘਰ ਦੇ ਵਿੱਚ ਲੜਾਈ ਝਗੜਾ ਨਹੀਂ ਹੋਵੇਗਾ ਘਰ ਦੇ ਵਿੱਚ ਸੁੱਖ ਹੀ ਸੁੱਖ ਆ ਜਾਣਗੇ ਹਰ ਵੇਲੇ ਦੁੱਖ ਖਤਮ ਹੋ ਜਾਣਗੇ ਸਾਧ ਸੰਗਤ ਜੀ ਜੇ ਤੁਹਾਡਾ ਵੀ ਘਰ ਦੇ ਵਿੱਚ ਦਿਲ ਨਹੀਂ ਲੱਗਦਾ ਤਾਂ ਤੁਸੀਂ ਵੀ ਇਸ ਸ਼ਬਦ ਦਾ ਜਾਪ ਕਰ ਲਓ ਸਾਧ ਸੰਗਤ ਜੀ ਤੁਸੀਂ ਇਸ ਨੂੰ ਇੱਕੇ ਦਿਨ ਲਈ ਰੋਜ਼ ਪੰਜ ਵਾਰ ਕਰਨਾ ਹੈ ਚਾਹੇ ਘਰ ਦਾ ਕੋਈ ਵੀ ਜੀ ਕਰ ਲਵੇ ਚਾਹੇ ਪਤਨੀ ਕਰ ਲਵੇ ਚਾਹੇ ਪਤੀ ਕਰ ਲਵੇ ਜਾਂ ਉਹਨਾਂ ਦੇ ਬੱਚੇ ਕਰ ਲੈ ਘਰ ਦਾ ਇੱਕ ਵੀ ਜੀ ਕਰ ਲਵੇ ਸਾਧ ਸੰਗਤ ਜੀ ਸਾਧ ਸੰਗਤ ਜੀ ਅਹੁਣ ਆਪਾਂ ਤੁਹਾਨੂੰ ਇਸ ਦੀ ਵਿਧੀ ਬਾਰੇ ਦੱਸਦੇ ਹਾਂ ਸਾਧ ਸੰਗਤ ਜੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਸਾਧ ਸੰਗਤ ਜੀ 5 ਤੋਂ 8 ਵਜੇ ਦੇ ਵਿੱਚ ਵਿੱਚ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ ਸਾਧ ਸੰਗਤ ਜੀ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਸੁਚੇ ਹੋਗੇ ਸੁਚੇ ਕੱਪੜੇ ਪਾ ਕੇ ਸਾ ਸੰਗਤ ਜੀ ਗੁਰੂ ਮਹਾਰਾਜ ਜੀ ਅੱਗੇ ਆਸਣ ਲਗਾ ਕੇ ਉੱਥੇ ਬੈਠ ਕੇ ਇਸ ਸ਼ਬਦ ਦਾ ਜਾਪ ਕਰਨਾ ਹੈ ਸਾ ਸੰਗਤ ਜੀ ਕੋਲ ਤੁਸੀਂ ਨੇ ਜਲ ਰੱਖਣਾ ਹੈ ਸਾ ਸੰਗਤ ਜੀ ਉਸ ਤੋਂ ਬਾਅਦ ਤੁਸੀਂ 5 ਵਾਰ ਇਹ ਸ਼ਬਦ ਦਾ ਜਾਪ ਕਰਨਾ ਹੈ ਜਿਸ ਘਰ ਦੇ ਵਿੱਚ ਲੜਾਈ ਝਗੜਾ ਹੋ ਰਿਹਾ ਹੈ ਪਤੀ ਪਤਨੀ ਆਪਸ ਵਿੱਚ ਨਹੀਂ ਮਲਦ ਬਣਦੀ ਸਾਧ ਸੰਗਤ ਜੀ ਉਦੋਂ ਜਾਪ ਕਰਨ ਤੋਂ ਬਾਅਦ ਤੁਸੀਂ ਨਹੀਂ ਦੋ ਬਾਰ ਮੂਲ ਮੰਤਰ ਦਾ ਜਾਪ ਵੀ ਕਰਨਾ ਹੈ ਸਾਧ ਸੰਗਤ ਜੀ ਇਸ ਸੰਤ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਪਾਈ ਇਹ ਇੱਕ ਸੱਚੀ ਘਟਨਾ ਹੈ ਮਹਾਂਪੁਰਸ਼ਾਂ ਜੀ ਦੇ ਕੋਲ ਇੱਕ ਭੈਣ ਗਈ ਸੀ ਜਿਸ ਦੇ ਘਰ ਵਿੱਚ ਹਰ ਟਾਈਮ ਕਲੇਸ਼ ਰਹਿੰਦਾ ਸੀ ਕੁਸਦੀ ਆਪਣੇ ਪਤੀ ਦੇ ਨਾਲ ਵੀ ਨਹੀਂ ਬਣਦੀ ਸੀ ਤਾਂ ਮਹਾਂਪੁਰਸ਼ ਜੀ ਨੇ ਉਸ ਨੂੰ ਇਹ ਸ਼ਬਦ ਦਾ ਜਾਪ ਦੱਸਿਆ ਸੀ ਸਾਧ ਸੰਗਤ ਜੀ ਜੇ ਤੁਸੀਂ ਵੀ ਇਹ ਕਰਨਾ ਚਾਹੁੰਦੇ ਹੋ ਤੁਹਾਡੇ ਘਰ ਦੇ ਵਿੱਚ ਵੀ ਸੁੱਖੇ ਸੁੱਖ ਆ ਜਾਣਗੇ ਸਾਧ ਸੰਗਤ ਜੀ ਜਿਹੜਾ ਜਲ ਹੈ ਤਾਂ ਮਹਾਂਪੁਰਸ਼ ਜੀ ਨੇ ਦੱਸਿਆ ਪਈ ਜਿਹੜਾ ਜਲ ਹੈ ਉਹ ਪਤੀ ਪਤਨੀ ਨੂੰ ਹੀ ਪਿਲਾਉਣਾ ਹੈ ਘਰ ਦੇ ਵਿੱਚ ਬੱਚਿਆਂ ਨੂੰ ਨਹੀਂ ਪਿਲਾਉਣਾ ਸਾਥ ਸੰਗਤ ਜੀ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆ ਜਾਣਗੀਆਂ ਸਾਥ ਸੰਗਤ ਜੀ ਆਓ ਹੁਣ ਅਪਾ ਉਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ ਮਾਜ ਮਹੱਲਾ ਪੰਜ ਮਾ ਜਿਤ ਕਰ ਪਰਿਓ ਸੁਹਾਗ ਬਣਾਇਆ ਤਿਤ ਕਰ ਸੁਖੀਏ ਮੰਗਲ ਲਗਾਇਆ आनंद विनोद तै कर सो है जो तन कांत श्रृंगार जियों सागुण बनती सा वड पगण पुत्वंती सेल बंत सोहागण रूप वंत सां विचखण जो तन कंत प्यारी जी आचार वंत साईं पर दने। सब सिंगार बणे ज्ञाने સા કુલ બંતી સા સબરાઈ જો પિર કેરંદ સિવારી જીયો મહમા તિસ્કી કહેણ ન જાય જો પર મેલ લઈ અંગ લાય அச்சரானேம சாரி ஜியோ மா பஞ்சமா ஜித் பேர் சுனா तितकर सुखिए मंगल गाया आनन्द विनोद कर सोहे जो तन कन्त सिंगार जियो सा गुणवन्ति सा वड पगण उतवती शीलवन्त् सोहागण रूपवन्त साहगण विचकण सोतन कन्त प्यारी जियो अचारवन्त साई पर दने, सभु सिंगार बणेस सां कुल बंति सां सबराई जो पिर के रंग सवारी जी महिमात कहण न चए जो पिर मेल लई आंगलाए थिरु सुहाग वर अगम अगोचर जनानक नानक प्रेम सदारी जीओ मां जल्ला पंजमा जितकार पिर सुहाग बनाया तितकार सुखिए मंग लगाया अनद विनोद तय सोहे जो तन कांत सिंगार जियो गन, सा सावडपागण सा वडपागण पुतवन्ति शीलवन्त सोहागण रूपवन्त सा सुङ्गण विचखण जो तन पियारी जियो आचारवंत साई परदाने सिंगार बन ज्ञान सा कुलवंति सा सबराई, जो पिर के रंग सुवारी जियो महिमातिसी कहण न जो पिर मेल अंग लाए थिरु सुहाग वर अगम अगोचर जा नानक प्रेम सदारी जी मांझ महला पंजमा जित कर पिर सुहाग बणाया तित कर सुखिए मंगल गाया आनंद विनोद तय कर सोहे जो तन कांत सिंगार जी ਸਾਗੁਣਵੰਤੀ ਸਾਵਡ ਪਾਗਣ ਪਤਵੰਤੀ ਸੀਲਬੰਤ ਸੋਹਾਗਣ ਰੂਪਵੰਤ ਸਾ ਸੁੰਗੜ ਵਿੱਚ ਖਣ ਜੋ ਤਨ ਕਾਂਤ ਪਿਆਰੀ ਜੀਓ अचारवंत साई साय सब सिंगार बने तिस सा कुलवती सा जो पिर के रंग सवारी जियो ਮਹਿਮਾ ਇਸ ਕੀ ਕਹਿਣ ਨਾ ਜਾਏ ਜੋ ਪਿਰਤ ਮੇਲ ਲਏ ਅੰਗ ਲਾਏ ਤੇਰੇ ਸੁਹਾਗ ਵਰ ਅਗੰਮ ਅਗੋਚਰ ਜਨ ਨਾਨਕ ਪ੍ਰੇਮ ਸਦਾਰੀ ਜੀਓ ਮਾਜਮਾਲਾ ਪੰਜਮਾ ਜਿਤ ਕਰ ਪਿਰ ਸੁਹਾਗ ਬਣਾਇਆ ਤਿਤ ਕਾ ਸਖੀਏ ਮੰਗਲ ਗਾਇਆ ਅਨੰਦ ਵਿਨੋਦ ਤਿਤ ਕਰ ਸੋਹੇ ਜੋ ਤਨ ਕੰਤ ਸਿੰਗਾਰ ਜਿਓ सा गुणवंती सां वॾ पाॻण पुतवंत शील सोहागण रूपवंत सा सुंगड़ वचखण जो तन कंत प्यारी जियो आचार साई साईं परदाे सब सिंगार बणी तिस गाने सा कुलवंती सा सबराई जो पिर कै रंग सवारी जीओ महिमा कहन न जाए जो पिर मिल लंग लाए थेरे सुहाग वर अगम अगोचर दन नानक प्रेम सदारी जियों वाहे गुरु जी का खालसा वाहे गुरु जी की फतेह 사트 사ંગત ਜੀ 에ਸੀ ਆਪਣਾ ਪਵਿੱਤਰ ਸ਼ਬਦ ਜੋ ਮਹਾਪੁਰਸ਼ਾ ਜੀ ਨੇ ਦੱਸਿਆ ਹੈ 사트 사ંગત ਜੀ 에 ਥੋੜਾ ਸ਼ਬਦ ਕਠਿਨ ਹੈ 사트 사ંગਤ ਜੀ ਤੁਸੀਂ ਇਸ ਨੂੰ ਸ਼ਬਦ ਦਾ ਜਾਪ ਵੀ ਕਰ ਸਕਦੇ ਹੋ ਤੁਸੀਂ ਇਸ ਨੂੰ ਫੋਨ ਤੇ ਵੀ ਸੁਣ ਸਕਦੇ ਹੋ ਸੁਣਨਾ ਤੇ ਜਾਪ ਕਰਨਾ ਇੱਕ ਹੀ ਗੱਲ ਹੈ ਸਾਧ ਸੰਗਤ ਜੀ ਇਹ ਉਨਾ ਹੀ ਕੰਮ ਕਰਦਾ ਹੈ ਜਿੰਨਾ ਆਪਾਂ ਸੁਣਦੇ ਹਾਂ ਤੇ ਉਨਾ ਹੀ ਆਪਾਂ ਜਾਪ ਕਰਦੇ ਹਾਂ ਸਾਧ ਸੰਗਤ ਜੀ ਇਸ ਤੋਂ ਬਾਅਦ ਤੁਸੀਂ ਦੋ ਵਾਰ ਮੂਲ ਮੰਤਰ ਦਾ ਜਾਪ ਕਰਨਾ ਹੈ ਸਾਥ ਸੰਗਤ ਜੀ ਉਸ ਦਿਵ ਪ੍ਰੰਤ ਗੁਰੂ ਮਹਾਰਾਜ ਜੀ ਅੱਗੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਜਿਸ ਦਿਨ ਆ ਤੁਹਾਡੇ ਘਰ ਦੇ ਵਿੱਚ ਪਤੀ ਪਤਨੀ ਵਿੱਚ ਕਲੇਸ਼ ਖਤਮ ਹੋ ਜਾਏਗਾ ਆਪਸ ਦੇ ਵਿੱਚ ਪਿਆਰ ਵਧ ਜਾਵੇਗਾ ਸਾਥ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਅੰਤ ਤੱਕ ਬਣੇ ਰਹਿਣਾ ਸਾਥ ਸੰਗਤ ਜੀ ਤੇ ਆਪਣੀ ਭੈਣ ਭਰਾਵਾਂ ਵੱਤਵਾਸ਼ਿਆ ਜਰੂਰ ਕਰਨਾ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾ ਸੰਗਤ ਜੀ ਸੰਤ ਪਾਬਾ ਅਜੀਤ ਸਿੰਘ ਜੀ ਦੇ ਆ ਰੋਚ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਵੀ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾ ਸੰਗਤ ਜੀ ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਪਾਬਾ ਅਜੀਤ ਸਿੰਘ ਜੀ ਹੰਸਾੜੇ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਪ੍ਰਿਆਤ ਆਪ ਜੀ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੋ ਸਾਥ ਸੰਗਤ ਜੀ ਅੱਜ ਇਸ ਵੀਡੀਓ ਤੱਕ ਬਣੇ ਰਹਿਣਾ ਸਾਥ ਸੰਗਤ ਜੀ ਕੱਲ ਨੂੰ ਅਸੀਂ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਸਾਥ ਸੰਗਤ ਜੀ ਹੋਈਆ ਕੋਲਾ ਚੁੱਕਾਂ ਦੀ ਕਿਮਾ ਬਖਸ਼ਣੀ ਜੀ ਫਤੇ ਦਾ ਜਵਾਬ ਫਤੇ ਵਿੱਚ ਦੇਣਾ ਜੀ ਗੱਜ-ਬੱਜ ਕੇ ਆਖੋ ਜੀ ਵਾਹਿਗੁਰਜੀ ਦਾ ਕਾਲ ਸਾਹਿ ਵਾਹਿਗੁਰਜੀ ਕੀ ਫਤਿਹ